ਦੋਸਤੋ, ਕੀ ਤੁਹਾਡਾ ਖਾਤਾ HDFC bank ਵਿੱਚ ਹੈ? ਜੇਕਰ ਹੈ ਤਾਂ ਇਸ ਵੀਡੀਓ ਦੇ ਐਂਡ ਤੱਕ ਸਾਡੇ ਨਾਲ ਬਣੇ ਰਹੋ, ਕਿਉਂਕਿ ਇਸ ਵੀਡੀਓ ਦੇ ਵਿੱਚ HDFC bank ਵੱਲੋਂ ਕੀਤੇ ਗਏ ਕੁਝ ਵੱਡੇ ਬਦਲਾਅ ਜਿਹੜੇ ਕਿ ਤੁਹਾਨੂੰ ਅੱਜ ਦੱਸੇ ਜਾਣਗੇ। ਇਸ ਵੀਡੀਓ ਦੇ ਵਿੱਚ HDFC bank ਵੱਲੋਂ ਜੋ ਵੀ ਆਪਣੇ ਗਾਹਕਾਂ ਦੇ ਲਈ ਚੇਂਜਸ ਕੀਤੇ ਗਏ ਨੇ, ਉਹਨਾਂ ਸੰਬੰਧੀ ਤੁਹਾਨੂੰ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਹੈ, ਉਹ ਅੱਜ ਅਸੀਂ ਦਵਾਂਗੇ। ਸੋ ਸਵਾਗਤ ਹੈ ਤੁਹਾਡਾ JMG Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਸੋ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਕਿ HDFC bank, ਜਿਸ ਦਾ ਪਹਿਲਾਂ ਹੀ ਪੰਜਾਬ ਸਰਕਾਰ ਦੇ ਨਾਲ ਕਾਫੀ ਜ਼ਿਆਦਾ ਇੱਕ ਜੋ ਕਹਿ ਸਕਦੇ ਹਾਂ ਕਿ ਕਲੇਸ਼ ਪਿਆ ਹੋਇਆ ਤੇ ਉਸ ਦਾ ਕੀ ਸੈਟਲਮੈਂਟ ਹੋਣੀ ਹੈ, ਕੀ ਅੱਗੇ ਹੋਣਾ, ਇਸ ਬਾਰੇ ਅਜੇ ਕੁਝ ਨਹੀਂ ਪਤਾ। ਪਰ ਇੱਕ ਵਾਰੀ ਸਰਕਾਰ ਨੇ HDFC bank ਨਾਲ ਆਪਣਾ ਕਾਰੋਬਾਰ ਬੰਦ ਕਰ ਦਿੱਤਾ। ਸੋ ਇਸ ਸੰਬੰਧੀ ਪੱਤਰ ਵੀ ਤੁਹਾਡੇ ਕੋਲ ਆ ਚੁੱਕੇ ਨੇ, ਪਰ ਹੁਣ ਆਮ ਗਾਹਕਾਂ ਦੇ ਲਈ ਵੀ HDFC bank ਨੇ ਕਾਫੀ ਵੱਡੇ ਬਦਲਾਅ ਕੀਤੇ ਨੇ। ਸੋ ਪੰਜਾਬ ਸਰਕਾਰ ਦੀਆਂ ਤਾਂ ਟ੍ਰਾਂਜੈਕਸ਼ਨਾਂ ਜਿਹੜੀਆਂ ਲੇਟ ਕੀਤੀਆਂ, ਜਿਸ ਕਰਕੇ HDFC bank ਨੂੰ ਪੰਜਾਬ ਸਰਕਾਰ ਨਾਲ ਜੋ ਵਪਾਰ ਚੱਲ ਰਿਹਾ ਸੀ, ਉਸ ਤੋਂ ਹੱਥ ਧੋਣਾ ਪਿਆ। ਸੋ ਹੁਣ ਗਾਹਕਾਂ ਦੇ ਲਈ ਕੀ ਕੁਝ ਬਦਲਾਅ ਕੀਤੇ ਨੇ, ਉਸ ਦੇ ਬਾਰੇ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ। ਸੋ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਅਤੇ ਕਮੈਂਟ ਦੇ ਵਿੱਚ ਆਪਣੀ ਰਾਏ ਵੀ ਦੱਸੋ। ਸੋ ਅਗਰ ਇਹ ਵੀਡੀਓ ਤੁਹਾਡੇ ਲਈ ਯੂਜ਼ਫੁਲ ਹੋਈ ਤਾਂ ਜ਼ਰੂਰ ਆਪਣੀ ਰਾਏ ਦੇਣਾ ਤੇ ਲਾਈਕ ਜ਼ਰੂਰ ਕਰਨਾ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਤੁਹਾਨੂੰ ਅੱਜ ਦੀ ਜਾਣਕਾਰੀ ਦਿੰਨੇ ਆ। ਸੋ ਇਹ ਜਿਹੜੇ ਬਦਲਾਅ ਨੇ, ਇਹ ਗਾਹਕਾਂ ਦੇ ਲਈ ਜੋ ਵੀ ਟ੍ਰਾਂਜੈਕਸ਼ਨਾਂ ਕੀਤੀਆਂ ਜਾਂਦੀਆਂ, ਉਸ ਦੇ ਬਾਰੇ ਹੈਗੀ ਹੈ, ਕਿਉਂਕਿ bank ਨੇ ਕਾਫੀ ਵੱਡੇ ਪੱਧਰ ਤੇ ਜਿਹੜੇ ਬਦਲਾਅ ਨੇ ਉਹ ਕਰ ਦਿੱਤੇ ਨੇ, ਆਮ ਗਾਹਕਾਂ ਦੇ ਲਈ ਇੱਕ ਤਰ੍ਹਾਂ ਦੀ ਸਮੱਸਿਆ ਖੜੀ ਕਰ ਦਿੱਤੀ ਹੈ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨੈਫਟ। ਜੋ ਤੁਸੀਂ bank ਦੇ ਵਿੱਚ ਜਾ ਕੇ ਨੈਫਟ ਕਰਾਉਂਦੇ ਹੋ ਆਪਣੀ ਅਮਾਉਂਟ ਕਿਸੇ ਆਪਣੇ ਖਾਤੇ ਤੋਂ ਕਿਸੇ ਹੋਰ ਖਾਤੇ ਦੇ ਵਿੱਚ, ਤਾਂ ਉਸ ਦੇ ਉੱਪਰ ਜਾਂ ਕੈਸ਼ ਦੇ ਕੇ ਕਰਵਾਉਂਦੇ ਹੋ, ਉਸ ਦੇ ਉੱਪਰ ਹੁਣ ਕੁਝ ਵੀ ਫ੍ਰੀ ਨਹੀਂ ਰਿਹਾ। ਇਸ ਦੇ ਉੱਤੇ ਕਾਫੀ ਚਾਰਜਸ ਲਗਾ ਦਿੱਤੇ ਨੇ। ਸੋ ਨੈਫਟ ਦੀ ਗੱਲ ਕਰੀਏ ਕਿ ਨੈਫਟ ਹੁੰਦਾ ਕੀ ਹੈ? ਇਹ National Electronic Fund Transfer, National Electronic Fund ਟ੍ਰਾਂਸਫਰ, ਇਹ ਇਹਦੀ ਫੁੱਲ ਫਾਰਮ ਹੁੰਦੀ ਹੈ ਜੀ, ਜਿਹੜੀ ਕਿ ਅਸੀਂ ਬ੍ਰਾਂਚ ਦੇ ਵਿੱਚ ਜਾ ਕੇ ਕਰਵਾ ਸਕਦੇ ਹਾਂ ਤੇ ਆਨਲਾਈਨ ਵੀ ਕਰਵਾ ਸਕਦੇ ਹਾਂ। ਦੋਸਤੋ, ਵੀਡੀਓ ਦੇ ਵਿੱਚ ਇੱਕ ਛੋਟੀ ਜੀ HDFC ਵੱਲੋਂ ਚੰਗੀ ਖਬਰ ਵੀ ਹੈ, ਪਰ ਜ਼ਿਆਦਾ ਇਹਦੇ ਵਿੱਚ ਗਾਹਕਾਂ ਦੇ ਲਈ ਥੋੜੇ ਜਿਹੇ ਵੱਡੇ ਤੋਹਫੇ ਦੇ ਦਿੱਤੇ ਗਏ ਨੇ। ਸੋ ਇਹ ਚਾਰਜਿਸ ਨੇ ਜਿਹੜੇ, ਇਹ ਚਾਰਜਿਸ ਹੁਣ ਲੱਗਣੇ ਸ਼ੁਰੂ ਹੋ ਗਏ ਨੇ। ਦੇਖੋ, 10,000 ਰੁਪਿਆ ਜੇ ਤੁਸੀਂ ਨੈਫਟ ਕਰਾਉਣੇ ਹੋ ਤਾਂ 2 ਰੁਪਏ ਹਰੇਕ ਟ੍ਰਾਂਜੈਕਸ਼ਨ ਦੇ ਉੱਪਰ ਦੇਣੇ ਪੈਣਗੇ। ਜੇਕਰ ਤੁਸੀਂ 10,000 ਤੋਂ ਲੈ ਕੇ 1 ਲੱਖ ਤੱਕ ਕੋਈ ਵੀ ਨੈਫਟ ਕਰਾਉਣੇ ਹੋ ਤਾਂ ਤੁਹਾਨੂੰ 4 ਰੁਪਏ ਉਹਦੇ ਉੱਤੇ ਖਰਚਾ ਦੇਣਾ ਪਵੇਗਾ। ਜੇਕਰ ਤੁਸੀਂ 1 ਲੱਖ ਤੋਂ ਲੈ ਕੇ 2 ਲੱਖ ਤੱਕ ਟ੍ਰਾਂਜੈਕਸ਼ਨ ਕਰਾਉਣੇ ਹੋ ਤਾਂ 14 ਰੁਪਏ ਦਾ ਜਿਹੜਾ ਖਰਚਾ ਤੁਹਾਨੂੰ ਉਹ bank ਨੂੰ ਦੇਣਾ ਪੈਣਾ। ਜੇ ਤੁਸੀਂ 2 ਲੱਖ ਤੋਂ ਉੱਪਰ ਟ੍ਰਾਂਜੈਕਸ਼ਨ ਕਰਾਉਣੇ ਹੋ ਨੈਫਟ ਦੀ, ਅਗਰ ਨੈਫਟ ਦੀ ਟ੍ਰਾਂਜੈਕਸ਼ਨ ਤੁਸੀਂ 2 ਲੱਖ ਤੋਂ ਉੱਪਰ ਕਰਾਉਣੇ ਹੋ ਤਾਂ 24 ਰੁਪਏ ਖਰਚਾ ਦੇਣਾ ਪਵੇਗਾ। ਸੋ ਇਹ ਚਾਰਜਿਸ ਨੇ ਜਿਹੜੇ, ਇਹ ਨੈਫਟ ਦੇ ਉੱਤੇ ਲਗਾਏ ਗਏ ਨੇ। ਹੁਣ ਅੱਗੇ ਗੱਲ ਕਰਦੇ ਹਾਂ, ਅੱਗੇ ਜਿਹੜੀ ਗੱਲ ਕਰਦੇ ਹਾਂ ਉਹ RTGS ਦੀ ਹੈ ਜੀ। RTGS ਦੇ ਵਿੱਚ ਵੀ ਚਾਰਜਿਸ ਹੁਣ ਲੱਗਣਗੇ। ਇਹਦੇ ਵਿੱਚ ਆਮ ਤੌਰ ਤੇ ਜਿਹੜੇ ਕਰੰਟ ਅਕਾਊਂਟ ਵਾਲੇ ਨੇ, ਉਹ RTGS ਕਰਵਾਉਂਦੇ ਨੇ ਤੇ ਉਹਨਾਂ ਨੂੰ ਇਸ ਚੀਜ਼ ਦੀ ਕਾਫੀ ਜ਼ਿਆਦਾ ਜ਼ਰੂਰਤ ਪੈਂਦੀ ਹੈ। ਸੋ ਅਗਰ ਗੱਲ ਕਰੀਏ ਤਾਂ ਇਸ RTGS ਦੇ ਵਿੱਚ ਕੀ ਹੈ ਕਿ ਜੇ ਤੁਸੀਂ 2 ਲੱਖ ਤੋਂ 5 ਲੱਖ ਤੱਕ ਟ੍ਰਾਂਜੈਕਸ਼ਨ ਕਰਵਾਉਣੇ ਹੋ ਤਾਂ ਇਸ ਦੇ ਉੱਪਰ 20 ਰੁਪਏ ਖਰਚਾ ਪਵੇਗਾ। ਸੋ ਦੇਖੋ, 2 ਲੱਖ ਤੋਂ ਥੱਲੇ 1,99,999 ਤੱਕ ਤੁਹਾਨੂੰ ਕੋਈ ਖਰਚਾ ਦੇਣ ਦੀ ਜ਼ਰੂਰਤ ਨਹੀਂ। ਮੈਂ ਪਹਿਲਾਂ ਹੀ ਕਿਹਾ ਕਿ ਜ਼ਿਆਦਾਤਰ ਇਹ ਜਿਹੜੇ ਬਿਜ਼ਨਸਮੈਨ ਨੇ, ਵਪਾਰੀ ਲੋਕ ਨੇ, ਉਹਨਾਂ ਨੂੰ ਇਸ ਦੀ ਜ਼ਿਆਦਾ ਜ਼ਰੂਰਤ ਪੈਂਦੀ ਹੈ। ਪਰ ਜੋ ਨੈਫਟ ਹੈ, ਉਹ ਆਮ ਹੀ ਹਰੇਕ ਬੰਦਾ ਕਰਵਾਉਂਦਾ, ਉਹਦੇ ਉੱਪਰ ਵੀ ਖਰਚਾ ਲੱਗ ਚੁੱਕਿਆ। 5 ਲੱਖ ਤੋਂ ਉੱਪਰ ਜੇਕਰ ਤੁਸੀਂ ਕਰਵਾਉਂਦੇ ਹੋ ਤਾਂ ਫਿਰ ਤੁਹਾਨੂੰ 45 ਰੁਪਏ ਖਰਚਾ ਦੇਣਾ ਪੈਣਾ। ਸੋ ਅੱਗੇ ਚੱਲਦੇ ਹਾਂ ਜੀ। ਅੱਗੇ ਇਹਨਾਂ ਨੇ ਜੋ RTGS ਦੀ ਤੁਹਾਨੂੰ ਫੁੱਲ ਫਾਰਮ ਦੱਸ ਦਈਏ। RTGS ਅਗਰ ਤੁਹਾਨੂੰ ਨਹੀਂ ਪਤਾ ਤਾਂ RTGS ਦੀ ਜਿਹੜੀ ਫੁੱਲ ਫਾਰਮ ਹੈ, R ਦਾ ਮਤਲਬ ਹੈ ਰੀਅਲ, T ਦਾ ਮਤਲਬ ਹੈ ਟਾਈਮ, ਰੀਅਲ ਟਾਈਮ, G ਦਾ ਮਤਲਬ ਹੈ ਗ੍ਰੋਸ, ਠੀਕ ਹੈ ਜੀ, ਔਰ S ਦਾ ਮਤਲਬ ਹੈ ਸੈਟਲਮੈਂਟ, S ਦਾ ਮਤਲਬ ਹੈ ਸੈਟਲਮੈਂਟ।
So real time gross settlement RTGS ਦੀ ਫੁੱਲ ਫਾਰਮ ਹੈ। ਸੋ ਅੱਗੇ ਚੱਲਦੇ ਹਾਂ ਜੀ। ਅੱਗੇ ਵੀਡੀਓ ਦੇ ਵਿੱਚ ਹੁਣ IMPS ਦੀ ਹੈ। ਇਹ ਆਮ ਤੌਰ ਤੇ ਆਮ ਤਰੀਕੇ ਦੇ ਨਾਲ ਸਾਨੂੰ ਨਹੀਂ ਪਤਾ ਕਿ IMPS ਵੀ ਅਸੀਂ ਕਰਾਉਣੇ ਆ। ਸੋ ਜਿਹੜੀ IMPS ਆ, ਪਹਿਲਾਂ ਤੁਹਾਨੂੰ ਇਹਦੀ ਫੁੱਲ ਫਾਰਮ ਦੱਸਦੇ ਆ, ਫਿਰ ਤੁਹਾਨੂੰ ਪਤਾ ਲੱਗ ਜਾਣਾ ਕਿ ਹੁੰਦਾ ਕੀ ਹੈ। I ਦਾ ਮਤਲਬ ਹੈ ਇਮੀਡੀਏਟ, IM ਦਾ ਮਤਲਬ ਹੈ ਇਮੀਡੀਏਟ, P ਦਾ ਮਤਲਬ ਪੇਮੈਂਟ, S ਦਾ ਮਤਲਬ ਸਰਵਿਸ। ਇਮੀਡੀਏਟ ਪੇਮੈਂਟ ਸਰਵਿਸ, ਭਾਵ ਕਿ ਤੁਸੀਂ ਸਮਝ ਸਕਦੇ ਹੋ ਕਿ ਤੁਸੀਂ ਤੁਰੰਤ ਹੀ, ਤਤਕਾਲ ਹੀ ਪੈਸਾ ਜਿਹੜਾ ਟ੍ਰਾਂਸਫਰ ਕਰਨਾ, ਵੀ ਹੁਣੇ ਅਸੀਂ ਇਧਰੋਂ ਕੀਤਾ ਤੇ ਨਾਲ ਦੀ ਨਾਲ ਉਧਰ ਪੈਸਾ ਚਲਿਆ ਜਾਵੇ। ਤਾਂ ਇਸ ਦੇ ਵਿੱਚ ਅਗਰ ਤੁਸੀਂ ਨੈਫਟ ਕਰਦੇ ਹੋ ਤਾਂ 2 ਘੰਟੇ ਦਾ ਸਮਾਂ bank ਲੈ ਕੇ ਚੱਲਦੀ ਆ, ਵੀ 2 ਘੰਟੇ ਦਾ ਘੱਟੋ ਘੱਟ ਲੱਗ ਹੀ ਜਾਂਦੇ ਨੇ। ਸੋ ਜਿਹੜਾ RTGS ਆ, ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਜ਼ਿਆਦਾਤਰ ਕਰੰਟ ਅਕਾਊਂਟ ਵਪਾਰੀਆਂ ਦੇ ਲਈ ਹੁੰਦਾ। ਜਿਹੜਾ IMPS ਹੈਗਾ, ਇਹ ਤੁਹਾਨੂੰ ਬਿਲਕੁਲ ਚਾਹੇ ਕਿਸੇ ਨੇ ਵੀ ਵਰਤਣਾ ਹੋਵੇ, ਇਮੀਡੀਏਟ ਜਿਹੜਾ ਤੁਹਾਡਾ ਪੈਸਾ ਟ੍ਰਾਂਸਫਰ ਹੁੰਦਾ। ਅਗਰ ਤੁਸੀਂ 1000 ਰੁਪਿਆ IMPS ਕਰਵਾਉਂਦੇ ਹੋ ਤਾਂ ਤੁਹਾਨੂੰ 2 ਰੁਪਏ 50 ਪੈਸੇ ਖਰਚਾ ਦੇਣਾ ਪੈਣਾ। ਅਗਰ ਤੁਸੀਂ 1 ਲੱਖ ਤੱਕ ਕਰਾਉਣੇ ਹੋ, 1001 ਤੋਂ ਲੈ ਕੇ, ਤਾਂ 5 ਰੁਪਏ ਖਰਚਾ ਦੇਣਾ ਪੈਣਾ। ਅਗਰ ਤੁਸੀਂ 1 ਲੱਖ ਤੋਂ ਉੱਪਰ ਕਰਵਾਉਂਦੇ ਹੋ ਤਾਂ ਤੁਹਾਨੂੰ ਫਿਰ 15 ਰੁਪਏ ਚਾਰਜਸ ਦੇਣੇ ਪੈਣੇ ਆ। ਸੋ ਇਹਦੇ ਵਿੱਚ ਜਿਹੜਾ GST ਆ ਤਿੰਨਾਂ ਦੇ ਵਿੱਚ, ਉਹ ਵੱਖਰੇ ਤੌਰ ਤੇ ਲੱਗਣਾ ਜੀ। GST ਇਹਨਾਂ ਦੇ ਵਿੱਚ ਨਾ ਸਮਝਿਓ। ਜਿੰਨਾ ਵੀ GST 18% ਹੋਏਗਾ ਜਾਂ 28% ਹੋਏਗਾ, ਮੋਸਟਲੀ 18% ਹੀ ਹੁੰਦਾ, ਉਹ ਇਹਦੇ ਵਿੱਚ ਲੱਗੇਗਾ। ਭਾਵ ਕਿ ਅਗਰ 18% ਲੱਗਦਾ, 18 5 90, ਤਾਂ ਇਹਦੇ ਵਿੱਚ ਉਹ ਪੈਸੇ ਐਡ ਹੋ ਜਾਣਗੇ। ਸੋ ਉਹ ਵੀ ਤੁਹਾਡੇ ਤੋਂ ਲਏ ਜਾਣਗੇ, GST ਅਲੱਗ ਹੈ ਜੀ। ਸੋ ਅੱਗੇ ਗੱਲ ਕਰਦੇ ਹਾਂ ਜੀ। ਹੁਣ ਅਗਰ ਤੁਸੀਂ ਹੁਣ ਕਰਦੇ ਹਾਂ ਅਸੀਂ ਆਨਲਾਈਨ banking ਦੀ। ਆਨਲਾਈਨ banking ਦੇ ਵਿੱਚ ਤੁਸੀਂ ਕੀ ਕਰਦੇ ਹੋਗੇ? ਆਪਦੀ ਮੋਬਾਈਲ ਐਪ ਯੂਜ਼ ਕਰਦੇ ਹੋ। ਮੋਬਾਈਲ ਐਪ ਦੇ ਵਿੱਚੋਂ ਤੁਸੀਂ ਕੀ ਕਰਦੇ ਹੋਗੇ? ਟ੍ਰਾਂਸਫਰ ਕਰਦੇ ਹੋ। ਉਹਦੇ ਉੱਤੇ ਕੀ ਚੀਜ਼ ਹੈ ਜੀ? ਦੇਖੋ, ਜਿਹੜੀ ਤਾਂ IMPS ਹੈਗੀ, ਇਮੀਡੀਏਟ ਸਰਵਿਸ ਹੈ ਜਿਹੜੀ, ਉਹਦੇ ਵਿੱਚ ਕੋਈ ਰਾਹਤ ਨਹੀਂ ਦਿੱਤੀ। ਬਸ ਇਹ ਕਿਹਾ ਵੀ ਅਸੀਂ ਕੀ ਕਰਤਾ, ਅਗਰ ਤੁਸੀਂ 1000 ਰੁਪਏ ਤੱਕ ਦੀ ਅਮਾਉਂਟ ਉਹ ਕਰਦੇ ਹੋ ਤਾਂ ਉਹਦੇ ਵਿੱਚ ਅਸੀਂ ਉਹਨੂੰ ਹੋਰ ਅਫੋਰਡੇਬਲ ਬਣਾਤਾ, ਉਹਦੇ ਖਰਚੇ ਅਸੀਂ ਘਟਾ ਦਿੱਤੇ ਆ। ਪਰ ਇੱਕ ਇੱਥੇ ਨਾਲ ਦੀ ਨਾਲ ਜਿਹੜੀ ਫਾਇਦੇ ਵਾਲੀ ਗੱਲ ਹੈ, ਉਹ ਇਹ ਆ ਕਿ ਤੁਸੀਂ ਅਗਰ bank ਦੇ ਵਿੱਚ ਨਹੀਂ ਜਾਂਦੇ, ਤੁਸੀਂ ਆਪਦੀ ਮੋਬਾਈਲ ਐਪ ਨੂੰ ਹੀ ਯੂਜ਼ ਕਰਦੇ ਹੋ, ਤਾਂ ਤੁਸੀਂ ਪੜ੍ਹ ਸਕਦੇ ਹੋ ਕਿ ਤੁਹਾਡੇ ਲਈ ਇੱਕ ਰਾਹਤ ਭਰੀ ਖਬਰ ਇਹਦੇ ਵਿੱਚ ਹੈਗੀ ਆ।
ਉਹ ਕੀ ਹੈ? ਉਹ ਕਹਿੰਦੇ ਜੇ ਤੁਸੀਂ ਨੈਫਟ ਤੇ RTGS ਦੀ ਟ੍ਰਾਂਜੈਕਸ਼ਨ ਆਨਲਾਈਨ ਡਨ ਕਰਦੇ ਹੋ, NetBanking ਜਾਂ ਮੋਬਾਈਲ banking ਰਾਹੀਂ, ਠੀਕ ਹੈ ਜੀ, ਲੈਪਟਾਪ ਜਾਂ ਆਪਣੇ ਸਿਸਟਮ ਦੇ ਉੱਪਰ ਬੈਠ ਕੇ ਜਾਂ ਮੋਬਾਈਲ ਰਾਹੀਂ, ਐਪ ਰਾਹੀਂ ਕਰਦੇ ਹੋ, ਤਾਂ ਤੁਹਾਨੂੰ ਕੁਝ ਵੀ ਚਾਰਜਸ ਦੇਣ ਦੀ ਜ਼ਰੂਰਤ ਨਹੀਂ ਹੈ। ਸੋ ਇਹਦੇ ਵਿੱਚ customer ਨੂੰ ਜਿੰਨਾ ਮਰਜ਼ੀ ਫੰਡ ਟ੍ਰਾਂਸਫਰ ਕਰਨ ਦੇ ਲਈ ਅਲਾਓ ਕੀਤਾ ਗਿਆ। ਸੋ ਇੱਥੇ ਸਰਕਾਰ ਦੀ ਮਨਸ਼ਾ ਕਲੀਅਰ ਹੁੰਦੀ ਹੈ ਤੇ ਨਾਲ ਦੀ ਨਾਲ ਸਰਕਾਰ ਤੋਂ ਅੱਗੇ ਆ ਕੇ ਬੈਂਕਾਂ ਦੀ ਮਨਸ਼ਾ ਕਲੀਅਰ ਹੁੰਦੀ ਹੈ ਕਿ ਵੱਧ ਤੋਂ ਵੱਧ ਆਨਲਾਈਨ ਟ੍ਰਾਂਜੈਕਸ਼ਨਾਂ ਹੋਣ, ਸਾਡੇ ਕੋਲੇ customer bank ਦੇ ਵਿੱਚ ਫਿਜ਼ੀਕਲੀ ਘੱਟ ਤੋਂ ਘੱਟ ਜਿਹੜੀ ਹੈ ਸਰਵਿਸ ਲੈਣ ਦੇ ਲਈ ਆਵੇ। ਸੋ ਕਿਤੇ ਨਾ ਕਿਤੇ ਆਨਲਾਈਨ ਨੂੰ ਬੜਾਵਾ ਦੇਣ ਅਤੇ ਬੈਂਕਾਂ ਆਪਦੇ ਖਰਚਿਆਂ ਨੂੰ ਕਿਤੇ ਨਾ ਕਿਤੇ ਪੂਰਾ ਕਹਿ ਲਓ ਜਾਂ ਲੋਕਾਂ ਦੇ ਖਰਚਿਆਂ ਨੂੰ ਵਧਾਉਣ ਦੇ ਲਈ ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਕੰਮ ਕਰ ਰਹੀ ਹੈ। ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਸ ਸੰਬੰਧੀ ਆਪਣੀ ਰਾਏ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਜ਼ਰੂਰ ਦਬਾਉਣਾ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। Thank you.